ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਅੱਜ ਫੇਰ ਧੁੰਦ ਬਹੁਤ ਪੈਣ ਲੱਗੀ, ਸਵੇਰੇ ਸਵੇਰੇ ਬਹੁਤ ਧੁੰਦ ਆ। ਅੱਜ ਕੋਈ ਕੰਮ ਤਾਂ ਹੈ ਨਹੀਂ ਵੈਸੇ, ਦੇਖਦੇ ਹਾਂ ਕੀ ਕਰਦੇ ਹਾਂ ਅੱਜ। ਅੱਜ ਇੱਕ ਤਾਂ ਕੰਪਿਊਟਰ ਕਰਾ ਵੀ ਪਾ ਕੇ ਲਿਆਉਣਾ ਆਪਾਂ ਨੇ ਆਪਣਾ, ਉਧਰ ਖੜਿਆ ਕੋਠੀ 'ਚ। ਦੇਖਦੇ ਹਾਂ ਕੰਪਿਊਟਰ ਕਰਾ ਪਾ ਕੇ ਲਿਆਉਣਾ, ਫਿਰ ਦੇਖਦੇ ਹਾਂ ਅੱਜ ਦਿਨ 'ਚ ਕੀ ਕੀ ਕੰਮ ਕਰਦੇ ਹਾਂ ਤੇ ਦਿਖਾਉਣਾ ਤੁਹਾਨੂੰ ਫਿਰ ਅੱਜ ਵੀਡੀਓ 'ਚ ਕੀ ਕਰਾਂਗੇ ਕੀ ਨਾ। ਰੈਬਰੀ
ਮੈਂ ਪੱਲੀ।
ਹਾਂ ਹੈ?
ਪੱਲੀ।
ਪਰੀ।
ਕੀ ਆ ਤੂੰ?
ਉਹਦੇ ਕੀ ਹੋ ਗਿਆ ਜੀ? ਇਹਦੇ ਕੀ ਹੋ ਗਿਆ ਜੀ?
ਕੀ ਹੋ ਗਿਆ?
ਹੂੰ ਚੁੱਲ੍ਹੇ 'ਚ।
ਦੋ।
ਅੱਗ ਮਚਾਤੀ ਪਰੀ ਨੇ ਬਈ।
ਇਹਦੇ ਕੀ ਹੋ ਗਈ?
ਪਰੀ ਅੱਗ ਮਚਾਤੀ।
ਇਹਦੇ ਕੀ ਹੋ ਗਈ?
ਪਤਾ ਨਹੀਂ ਬਈ ਸਾਨੂੰ ਤਾਂ ਕੀ ਹੋ ਗਈ।
ਸੇਕੋ।
ਇਹਦੇ ਕੀ ਹੋ ਗਈ?
ਅੱਗ ਮੱਚ ਗਈ।
ਅੱਗ ਮੱਚ ਗਈ ਇਹਦੇ ਨਾਲ।
ਤੈਨੇ ਮਚਾਈ ਆ?
ਨਹੀਂ।
ਹੈ?
ਨਹੀਂ।
ਹੋਰ ਕਿਹਨੇ ਮਚਾਈ ਆ?
ਬੀਬੀ ਨੇ।
ਬੀਬੀ ਨੇ।
ਹੂੰ।
ਤੂੰ ਚੁੱਲ੍ਹਾ ਕਾਹਤੋਂ ਢੋਂਦੀ ਤੀ?
ਕੀ?
ਇਹ ਤਾਂ ਦਬ ਕੇ ਮਾਰਦੀ ਸਾਨੂੰ ਸਾਨੂੰ।
ਤੂੰ ਚੁੱਲ੍ਹਾ ਕੀ ਕਹਿੰਦੀ ਤੀ?
ਪਰੀ ਵੇ ਪਰੀ।
ਹਾਂ, ਕੀ ਕੀ ਕਹਿੰਦੀ ਤੀ?
ਕੀ?
ਦਾਦੂ ਨੂੰ ਆ ਜਾਂਦੇ ਕਹਿੰਦੀ, ਤੇਰੇ ਥੱਪੜ ਲਵਾਉਂਗੀ।
ਹਾਂ,
ਦਾਦੂ ਨੂੰ ਆਂਦੇ।
ਦਾਦੂ ਨੂੰ ਆ ਜਾਂਦੇ ਥੱਪੜ ਲਵਾਉਂਗੀ। ਕਿਉਂ?
ਜਿੰਦਾ ਨੂੰ ਬੋਲਵਾ।
ਕੀ ਬੋਲੂਗਾ?
ਜਿੰਦਾ ਨੂੰ।
ਬਲਜਿੰਦਰ ਨੂੰ? ਬਲਜਿੰਦਰ ਨੂੰ ਕੀ ਬੋਲੇਂਗੇ?
ਤਲਜਿੰਦਰ ਨੂੰ ਵੀ ਬੋਲੂਗਾ।
ਅੱਛਾ, ਬਲਜਿੰਦਰ ਨੂੰ ਵੀ ਬੋਲੂਗਾ। ਅੱਛਾ, ਤਲਜਿੰਦਰ,
ਤਲਜਿੰਦਰ ਨੂੰ ਕਹਿੰਦੀ ਹੈ, ਤਲਜਿੰਦਰ ਨੂੰ ਵੀ ਬੋਲੂਗਾ ਕਹਿੰਦੀ ਉਹ।
ਤਲਜਿੰਦਰ ਨੂੰ ਵੀ ਬੋਲੂਗਾ।
ਹੂੰ
ਨਾ ਜਿੰਦਾ ਨੂੰ ਮੈਂ ਬੋਲੂਆ।
ਤੂੰ ਬੋਲੇਗਾ?
ਮੈਂ ਬੋਲੂੰਗੀ ਤਲਜਿੰਦਰ।
ਉਹਨੂੰ ਮੈਂ ਦਾਦੂ ਨੂੰ ਮੈਂ ਬੰਗਾ ਕਰੇ ਉਹਨੂੰ ਦਾਦੂ ਨੂੰ ਇਹ ਪਤਰਿਆ ਬੀਬੀ ਨੇ ਪਤਰਿਆ ਉਹਨੂੰ ਦਾਦੂ ਜਸ਼ੂਆ ਨੂੰ
ਹਾਂ ਹਾਂ।
ਪਤਾ ਪਤਾ ਦਾਦੂ ਦੱਸੂਗਾ ਪਤਾ।
ਅੱਛਾ, ਵੀ ਬੀਬੀ ਨੇ ਚੁੱਲ੍ਹਾ ਪੱਟਤਾ ਵੀ ਦਾਦੂ ਦਾਦੂ ਪਤਾ ਦੱਸੂਗਾ।
ਪਤਾ ਨਾ ਕਹਾਂ ਤੋਂ ਤਾਂ
ਅੱਛਾ, ਚੁੱਲ੍ਹਾ ਢਾਇਆ ਤੀ? ਕਿਹਨੇ ਢਾਇਆ ਤੀ ਪਰੀ? ਕਿਹਨੇ ਢਾਇਆ ਤੀ?
ਸਭ।
ਸਾਫ਼ ਕਰਦਾ ਤੂੰ? ਠੀਕ ਆ, ਦਾਦੂ ਨੂੰ ਦੱਸ ਦੀ ਚੰਗਾ। ਠੀਕ ਆ,
ਪਤਾ ਦੱਸੂਗਾ ਤੈਨੂੰ, ਤੈਨੂੰ ਨਹੀਂ ਦੱਸੂਗਾ ਪਤਾ।
ਕਿੱਥੇ ਰੱਖਿਆ ਨੂੰ?
ਫਿਰ ਮੈਨੂੰ ਦੇ ਦੇ।
ਇੱਕ ਸੀ ਖਸਤਾ।
ਨਹੀਂ।
ਉੱਥੇ ਰੱਖ ਦੇ, ਉੱਥੇ ਉੱਥੇ ਉਰੇ ਉਰੇ ਰੱਖ ਦੇ ਹੁੰਦੇ ਨੇ।
ਉਰੇ।
ਹਾਂ, ਉਰੇ ਰੱਖ ਦੇ। ਤੈਨੂੰ ਪਤਾ।
ਤਲਜਿੰਦਰ ਨੂੰ ਕੌਣ ਦੱਸੂ?
ਇਹਨੂੰ ਕਰ।
ਚੱਲ ਫਿਰ ਰੋਟੀ ਤਾਂ ਪਕਾ ਲੈ ਹੁਣ।
ਤਲਜਿੰਦਰ ਨੂੰ ਕੌਣ ਦੱਸੂ ਪਤਾ ਫਿਰ?
ਮੈਂ ਪਨਾ ਇਹਨੂੰ ਸ਼ੱਕ ਦੇ।
ਸਾਫ਼ ਆ, ਬਸ ਸਾਫ਼ ਆ।
ਭਾਈ ਸ਼ੱਕ ਦੋ।
ਹੂੰ ਸਾਫ਼ ਕਰਤਾ। ਠੀਕ।
ਅਭੀ ਸ਼ੱਕ ਦੀ।
ਬਾਬਾ ਆ ਗਿਆ।
ਪਰੀ, ਬਾਬਾ ਆ ਗਿਆ।
ਕਿਹੜਾ?
ਜਦੋਂ ਟੌਫੀ ਲੈਣੀ ਹੁੰਦੀ ਆ।
ਕਹਿੰਦੀ ਦਾਦੂ ਤਾਂ ਕਹਿੰਦੀ ਇਹਨੂੰ ਦੱਸੂਗਾ ਪਤਾ, ਤਲਜਿੰਦਰ ਨੂੰ ਕਹਿੰਦੀ ਮੈਂ ਦੱਸੂਗੀ।
ਹੁਣ ਕੀ ਕਰਕੇ ਆਏਂਗੀ ਤੂੰ?
ਬਾਬੇ ਲੱਗ ਜਾਊਗੀ ਹੁਣ ਤਾਂ ਟੋਪੀ ਲੈਣ ਆਟੇ ਉੱਤੇ ਦੀ ਵਿਚਾਰੇ।
ਆਟਾ ਪਾ ਕੇ ਆਏਂਗੀ। ਲਓ ਜੀ, ਮਿੱਤਰ ਪਿਆਰੇ ਦਾ ਫੋਨ ਆ ਗਿਆ ਤੇ ਉਹ ਕਹਿੰਦਾ ਮਿੱਟੀ ਦੇ ਡੈਂਪਰ ਨੇ, ਕਹਿੰਦਾ ਮੈਂ ਚੰਡੀਗੜ੍ਹ ਗਿਆ ਹੁਣ, ਮਾੜਾ ਜਿਹਾ ਗਰਾ ਦੇ ਜਾ ਕੇ ਤੇ ਇਸ ਤਰ੍ਹਾਂ ਕੇ ਆਉਂਦੇ ਆਪਾਂ ਜਾ ਕੇ। ਲਓ ਜੀ, ਆ ਗਿਆ ਡੈਂਪਰ ਵਾਲਾ ਬਾਈ। ਆ ਮਿੱਟੀ ਚੱਕ ਕੇ ਆਪਾਂ ਨੂੰ ਉਰੇ ਸਿੱਟਣੀ ਪਈ, ਤਾਂ ਅੰਦਰ ਵੜਦਾ ਪਿਆ। ਲਓ ਜੀ, ਲਾਤਾ ਬੈਗ ਬਾਈ ਨੇ, ਉੱਤੇ ਤਾਰਾਂ ਵੀ ਨੇ। ਨਿਬੇੜਦਾ ਕੰਮ। ਲਓ ਜੀ, ਬੂਟਾ ਤੇ ਸੰਜੀਵ ਆ ਗਏ ਤੇ ਲਿਆਉਣਾ ਆਪਾਂ ਕੰਪਿਊਟਰ ਕਰਾ ਪਾ ਕੇ। ਗੱਡੀ ਪਰਾਂ ਕਰੀਏ ਪਹਿਲਾਂ ਯਾਰ, ਟਰੈਕਟਰ ਕੱਢਾਂਗੇ ਫਿਰ।
ਚਲੋ ਵੀ ਲੱਗੇ ਟਰੈਕਟਰ ਕੱਢਣ। ਵੀ ਆਪਾਂ ਕੱਢਦੇ ਆਂ ਬਾਹਰ ਟਰੈਕਟਰ ਹੁਣ। ਕੀ ਲੈ ਕੇ ਆਣਾ, ਕੀ ਲੈ ਕੇ ਆਣਾ?
ਕੰਪਿਊਟਰ ਕਰਾ ਲਿਆ।
ਹਾਂ, ਕੰਪਿਊਟਰ ਕਰਾ ਲੈ ਕੇ ਆਣਾ। ਲੈ ਫੜੋ ਯਾਰ, ਰੱਖ ਦੇ ਉੱਥੇ।
ਇਹ ਸਸਤਰ ਹੈ।
ਸ਼ਸਤਰ।
ਕੀ ਸਕਦਾ।
ਚਲੋ ਵੀ ਮਿੱਤਰੋ, ਆਪਾਂ ਲੱਗੇ ਟਰੈਕਟਰ ਬਾਹਰ ਕੱਢਣ ਝੋਟਾ।
ਬਹੁਤ ਦਿਨ ਹੋ ਗਏ ਸਟਾਰਟ ਨਹੀਂ ਕਰਿਆ, ਬਹੁਤ ਦਿਨ ਹੋ ਗਏ ਸਟਾਰਟ ਨਹੀਂ ਕਰਿਆ।
ਹੈ ਸਟਾਰਟ ਨਹੀਂ ਕਰਿਆ ਕਿਉਂ?
ਦੋ ਵੀ ਲਾਤਾ ਦੀ ਅੰਦਰ ਸਭਾ ਤੋਂ ਆ ਕੇ ਬਸ।
ਚੱਲ ਫਿਰ ਮਾਰ ਸੈਲਫ। ਲੋ ਵੀ ਮਿੱਤਰੋ, ਹੁਣ ਲੱਗੀ ਆ ਸੈਲਫ ਵੱਜਣ। ਹਮ, ਚੱਲ ਵੀ ਫਿਰ ਬਾਅਦ ਚੈੱਕ ਕਰੋ, ਬਾਜ ਚੱਕ, ਬਾਜ ਚੈੱਕ ਕਰੋ ਬਾਜ। ਆਣ ਦੇ, ਆਣ ਦੇ, ਆਣ ਦੇ।
ਝੋਟਾ ਨਿਕੜਿਆ ਬਾਹਰ। ਆ ਆ ਗਿਆ ਕਾਲੂ ਬਈ। ਕਾਲੂ ਨੂੰ ਦੇਖ ਕੇ ਮੇਰੀ ਹੋ ਗਈ ਹਵਾ ਟਾਈਟ। ਹੁਣ ਬਈ ਮੇਰੀ ਹਵਾ ਟਾਈਟ ਹੁੰਦੀ ਜਾ ਰਹੀ ਆ, ਕਾਲੂ ਹੌਲੀ ਹੌਲੀ। ਸ਼ੁਕਰ ਹੈ। ਲਓ ਬਈ, ਕਾਲੂ ਪੈ ਗਿਆ ਟਰੈਕਟਰ ਨੂੰ, ਕਹਿੰਦਾ ਟਰੈਕਟਰ ਕਿੱਧਰ ਲੈ ਕੇ ਜਾ ਰਹੇ ਹੋ? ਓਏ ਗੁਰਵਿੰਦਰ, ਮੈਨੂੰ ਤਾਂ ਨਹੀਂ ਇਹ ਪੈਂਦਾ। ਕਾਲੂ ਉਹ ਤਵਾਰ ਨਹੀਂ ਹੈਗਾ ਇਹਦਾ। ਚਲੋ ਬਈ, ਆ ਕਰਦਾ ਉਹ ਟਾਇਰ ਥੱਲੇ ਆਊ। ਓਏ ਇਹ ਕਿਆ ਰੋਕਦਾ ਇਹ? ਕੀ ਕਰਦਾ ਇਹ? ਉਹਦੇ ਬਸ।
ਲੋ ਜੀ, ਸੰਦੀਪ ਚੱਲਿਆ ਤੇ ਡੈਡੀ ਦਾ ਫੋਨ ਆ ਗਿਆ, ਠੀਕ ਹੈ ਜਾਣਾ ਉਹਨੇ, ਤੇ ਬੂਟਾ ਮੇਰੇ ਨਾਲ ਜਾ ਰਿਹਾ। ਲਿਆਈਏ ਪਾ ਕੇ ਕੰਪਿਊਟਰ ਕਰਾ। ਲਓ ਜੀ, ਕਾਲੂ ਵੀ ਨਾਲੇ ਭੱਜ ਲਿਆ ਆਪਣੇ। ਲਓ ਜੀ, ਪਾਉਣਿਆ ਕੰਪਿਊਟਰ ਕਰਾ ਆਪਣਾ, ਅੰਦਰ ਖੜਿਆ ਸ਼ੈੱਡ 'ਚ। ਉਰੇ ਨੂੰ ਕੱਢ ਦਿੰਦੇ ਨੇ, ਉਹ ਟਰਾਲੀ ਖੜੀ ਆ ਇਹਨਾਂ ਦੇ ਵਿਆਹ ਗਵਾਂਡੀਆਂ ਦੇ ਖੰਡ ਪਾਠ ਆ, ਤਾਂ ਕਰਕੇ ਉਰੇ ਲਾ ਲਏ। ਕੀ ਹਾਲ ਬਈ? ਪਵਾ ਜਾ, ਚੱਕ ਕੱਢ ਗੁੱਲਾ, ਧੱਕ ਦੇ ਹੱਥ ਨਾਲ ਉੱਧਰ ਨੂੰ ਪਾ ਗੁੱਲਾ ਪਾ, ਹੱਥ ਪਰਾਂ ਕਰ ਲਾ, ਕੱਢ ਜਾ, ਸਿੱਧਾ ਹੋ ਜਾਂਦਾ ਮਾੜਾ ਜਾ।
ਲੋ ਮੇਰੇ ਵੀਰੋ, ਕੱਢ ਰਹੇ ਨੇ ਕੰਪਿਊਟਰ ਕਰਾਇਆ।
ਫਸੂਗਾ, ਪਿੱਛੇ ਕਰ ਲਾ।
ਜਾਣ ਦੇ, ਜਾਣ ਦੇ। ਲੋ ਮੇਰੇ ਵੀਰੋ, ਦੇ ਕੇ ਆ ਗਏ। ਇਹਦਾ ਕਾਲੂ ਨੂੰ ਪਤਾ ਨਹੀਂ ਕੀ ਹੁੰਦਾ। ਦੇ ਕੇ ਜਾ ਰਹੇ ਆ, ਕੱਢ ਲਿਆ ਬਾਹਰ ਮੇਰੇ।
ਲਓ ਜੀ, ਪਾ ਲਿਆ ਕੰਪਿਊਟਰ, ਚੱਲਦੇ ਆ ਘਰੇ ਤੇ ਸਿਸਟਮ ਸਿਸਟਮ ਲਾ ਕੇ ਦੇਖਾਂਗੇ ਤੇ ਵਰਕ ਕਰਦਾ ਕਿ ਨਹੀਂ। ਕਿਆ ਬੂਟੇ? ਚਲੋ ਜੀ, ਮਿਲਦੇ ਆ ਘਰੇ ਜਾ ਕੇ ਫਿਰ। ਲਓ ਜੀ, ਕਬੂਤਰਾਂ ਨੇ ਖੜੇ ਬਿੱਠਾ ਮਾਰ ਮਾਰ ਲਵੇੜਤਾ। ਧੋਣ ਲੱਗੇ ਹੋਏ ਆ, ਸਾਫ਼ ਕਰ ਦਈਏ ਮਾੜਾ ਜਿਹਾ। ਕਿਆ ਬੂਟਿਆ? ਤੇ ਪਾਣੀ ਮਾਰਤਾ ਆਪਾਂ ਨੇ। ਲੋ ਜੀ, ਗੋਲੀ ਲਿਆਂਦੀ ਤੇ ਆਪਣੀ ਇੱਕ ਰਹਿ ਗਈ ਦੀ ਕਸਣ ਵਾਲੀ, ਉਦੋਂ ਇੱਕ ਕੱਸਤੀ ਦੀ ਕੱਸਦੇ ਆ।
ਮੈਂ ਮੰਮਾ ਕਹਿੰਦੀ ਕਾਊ ਲਵੇ।
ਤੂੰ ਜਾਏਂਗੀ ਮੇਰੇ ਨਾਲ, ਤੂੰ ਜਾਏਂਗੀ ਮੇਰੇ ਨਾਲ। ਆ ਜਾ ਹੋਰ ਮੈਂ ਨਾ ਬਸ ਤਿਆਰੀ ਹੋਆ।
ਆ ਕਰਵਾ ਜਾ ਤੇ ਮਾੜਾ ਜਿਹਾ ਲੱਗ ਜਾ ਕਰ ਸਾਡੇ ਆਖੇ।
ਲਓ ਜੀ, ਸਿਸਟਮ ਹੋ ਗਿਆ ਆਪਣਾ ਓਕੇ। ਲੱਗ ਗਿਆ ਥੱਲੇ, ਓਕੇ ਐਨ।
ਹੈ ਹੈ ਕੀ ਕਰਨਾ ਇਹਨੂੰ? ਬੰਨ ਕੇ ਕਿਹਨੂੰ? ਕਿਉਂ ਇਹ ਨਹੀਂ ਹਿਲਦਾ?
ਜਿੱਥੇ ਧਰਤਾ ਧਰਤਾ, ਜਿੱਥੇ ਪਿਆ ਪਿਆ।
ਕਿਵੇਂ? ਇਹਦਾ ਜਿੱਥੇ ਖੜ ਗਿਆ ਖੜ ਗਿਆ ਬਸ। ਓਕੇ ਆ। ਆਓ ਚ ਲਾਈਟ। ਲਓ ਜੀ, ਆਪਾਂ ਆ ਗਏ ਰਾਣੇ ਕੋਲੇ, ਥਿੰਬਲਾਂ ਲਵਾ ਲੀਆਂ ਤੇ ਅਡਾਪਟਰ ਤਿਆਰ ਹੋ ਗਏ ਆਪਣੇ। ਕਿਉਂ ਜੀ?
ਬਿਲਕੁਲ ਜੀ।
ਬੈਟਰੀ ਦੇ ਦਿਓ ਇੱਕ ਨਵੀਂ, ਇੱਕ ਕਰ ਦੇ ਮੇਰੀ ਚਾਰਜ।
ਠੀਕ। ਬਸ।
ਬਸ ਓਕੇ ਆ ਤਾਂ। ਬੈਟਰੀ ਦੇ ਦੇ ਨਵੀਂ ਇੱਕ। ਦੂਜੀ ਬੈਟਰੀ ਆ ਪਈ ਹੈ ਆਪਣੀ, ਚਾਰਜ ਕਰਨੀ ਹੈ। ਚਾਰਜਰ ਦਾ ਹੀਲਾ ਹੋਇਆ ਨਹੀਂ ਕੋਈ, ਤੇ ਟਰੈਕਟਰ ਦੀ ਲਾ ਦਾਂਗੇ ਜੁਗਾੜ ਕੋਈ। ਲਓ, ਇੱਕੇ ਲੈ ਲਈ ਵੱਡੀ ਬੈਟਰੀ ਐਮਰੋਨ, ਬੋਲਟ ਵਾਲੀ ਹੈ ਆਪਣੀ ਤੇ ਇੱਕ ਬੋਲਟ 'ਚ ਵੀ ਹੈ ਰਾਈ ਦੀ। ਤੇ ਲਾਵਾਂ ਇੱਥੇ ਮਿਲਣਾ। ਲਓ ਜੀ, ਸਿਸਟਮ ਆਪਣਾ ਸਾਰਾ Ready ਹੋ ਗਿਆ। ਬੈਟਰੀ ਵੀ ਲੈ ਆਈ, ਐਮਰੋਨ ਦੀ ਲਿਆਂਦੀ ਹੈ ਤੇ ਓਕੇ ਆ। ਕੰਪਿਊਟਰ ਕਰਾ ਵੀ ਓਕੇ ਹੈ ਨਾ ਆਪਣਾ, ਤੇ ਸਿਸਟਮ ਸਾਰਾ ਕੱਸਤਾ ਆਪਾਂ ਨੇ।